ਸਤ ਜੀ ਬਰਾ ਕਲ ਦੀ ਹਵਾਲੇ ਦਾ ਫੁੱਲ ਚਾਨ ਤਰਮ ਤੋਂ ਵਾਰ ਗਿਆ ਸਦਰਾਂ ਦੇ ਬਾਗ ਬਗੀਚੇ ਜੋ ਬਿਨ ਕਦਰਾਂ ਤੋਂ ਮੁਰਝਾ ਗਏ ਸੀ ਲੈ ਆਇਆ ਕਿਰਦਾਂ ਦੂਰ ਦੀਆ ਫੁੱਲਾ ਹਰ ਪਹੁੰਚੇ ਪੀਰ ਫਕੀਰਾਂ ਦੇ ਮਿਹਰਤ ਨਾਲ ਪਰਮ ਨਿਵਾਸ ਗਿਆ ਤਨ ਜਿਗਰਾ ਕਲ ਦੀ ਹਵਾਲੇ ਦਾ ਪੁੱਤ ਚਾਤਰਮ ਤੋਂ ਵਾਰ ਗਿਆ ਰਹਿਮਤ ਦੀਆਂ ਨਜ਼ਰਾ ਪਾਈਆਂ ਨੇ ਸਭ ਚਾਤਾਂ ਤੇ ਸਭ ਵਰਨਾ